ਕ੍ਰਾਈਮ ਰਿਲੇਟਡ ਜਿਹੜੀਆਂ ਘਟਨਾਵਾਂ ਦੇ ਵਿੱਚ ਇੱਕ ਨਾਮ ਉੱਭਰ ਕੇ ਬਹੁਤ ਜ਼ਿਆਦਾ ਆ ਰਿਹਾ, ਲਾਸਟ ਨੇਮ ਸਿੰਘ। ਹਾਲ ਹੀ ਦੇ ਦਿਨਾਂ ਦੇ ਵਿੱਚ ਹੋਈ ਘਟਨਾ ਜਿਹਦੇ ਵਿੱਚ ਗਿਆਰਾਂ ਸਿੰਘਾਂ ਦਾ ਨਾਮ ਆ ਚੁੱਕਾ ਹੈ। ਉਸ ਆਪਰੇਸ਼ਨ ਦਾ ਨਾਮ ਵੀ Singh Organization ਰੱਖਿਆ ਗਿਆ, ਜਿਹਦੇ ਵਿੱਚ ਇਹ ਗਿਆਰਾਂ ਸਿੰਘ ਕਾਰਗੋ ਥੈਫਟ ਕਰਦੇ ਹੋਏ ਫੜੇ ਗਏ। ਕੋਈ ਸਮਾਂ ਹੁੰਦਾ ਸੀ ਕਿ ਜਾਣਿਆ ਜਾਂਦਾ ਸੀ ਕਿ ਸਿੰਘ is king. Singh ਤੇ ਕਿੰਗ ਤੇ ਹੈਗਾ ਵਾ, ਪਰ ਸਿੰਘ is crime king ਬਣ ਚੁੱਕਾ ਹੋਇਆ। ਕਿ ਉਹਨਾਂ ਗਿਆਰਾਂ ਜਣਿਆਂ ਦੇ ਵਿੱਚੋਂ ਇੱਕ ਜਣਾ ਉਹ ਵੀ ਸੀ ਜਿਹਨੇ ਆਪਣੇ ਲਾਸਟ ਨੇਮ ਦੇ ਉੱਪਰ ਖਾਲਸਾ ਵੀ ਯੂਜ਼।
ਜੀ, ਉਹਦਾ ਨਾਂ ਹਿੰਮਤ ਸਿੰਘ ਖਾਲਸਾ। ਇਹ ਲੋਕ ਨੇ, ਇਹ ਸਿੱਖ ਨਹੀਂ ਹੈਗੇ।
ਜੀ
ਦੇਖ ਉਹਨਾਂ ਦੀ ਸਿੱਖ ਵਰਗੀ ਹੋ ਸਕਦੀ ਹੈ ਨਾ, ਲਾਸਟ ਨੇਮ ਸਿੱਖ ਹੋ ਸਕਦਾ ਹੈ। ਮੈਂ ਇਹਨਾਂ ਨੂੰ ਗੁੰਡੇ ਕਹੂੰਗਾ, ਚੋਰ ਜਿਹੜੇ ਡਾਕੂ ਨੇ।
ਜੀ ਮੈਂ ਮਾਫੀ ਚਾਹੁੰਦਾ ਜੀ, ਸਾਰੇ ਨਹੀਂ ਆ, ਪਰ ਮੈਂ ਫਿਰ ਵੀ ਕਹੂੰਗਾ ਕਿ ਸੱਤਰ ਪਰਸੈਂਟ ਤੇ ਘੱਟੋ ਘੱਟ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਓਵਰਨਾਈਟ ਹੀ ਅਮੀਰ ਹੋਣ ਦਾ ਠੇਕਾ ਚੁੱਕਿਆ ਹੋਇਆ ਵਾ। ਚਾਹੇ ਅਸੀਂ ਚੋਰੀਆਂ ਕਰ ਲਈਏ, ਚਾਹੇ ਡਕੈਤੀਆਂ ਕਰ ਲਈਏ, ਚਾਹੇ ਫੋਨ ਕਾਲਾਂ ਦੇ ਉੱਪਰ ਪੈਸਾ ਹੜੱਪ ਲਈਏ। Ontario ਦੇ ਵਿੱਚ ਇਸ ਟਾਈਮ ਦੇ ਉੱਪਰ ਇੱਕ ਹੋਰ ਹਾਦਸਾ ਵਾਪਰ ਚੁੱਕਾ ਹੈ। ਬਿਗ ਰਿਗ ਵੱਲੋਂ ਇਸ ਟਾਈਮ ਤਿੰਨ ਜਾਣਿਆਂ ਦੀ ਜਿਹੜੀ ਹੈ ਉਹ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੋਈ ਆ। ਕਿਤੇ ਨਾ ਕਿਤੇ ਅਣਗਹਿਲੀ ਵਾਲਾ ਜਿਹੜਾ ਸਿਲਸਿਲਾ ਚੱਲਦਾ ਆਇਆ ਸੀ ਹਰਜਿੰਦਰ ਸਿੰਘ ਤੋਂ, ਉਹ ਕੰਟੀਨਿਊ ਚੱਲ ਰਿਹਾ
ਮੈਂ ਖੁਦ ਡਰਾਈਵ ਕਰਦਾ, ਦੋ ਚਾਰ ਸੈਕਿੰਡ ਵੀ ਜੇ ਹੱਥ ਫੋਨ ਫੜ ਲਈਏ ਨਾ ਹੱਥ 'ਚ, ਤੇ ਟਰੱਕ ਜਿਹੜਾ ਡੋਲਣ ਲੱਗ ਜਾਂਦਾ।
ਜੀ।
ਜਿਹੜਾ ਮੇਰਾ ਐਕਸਪੀਰੀਅੰਸ ਕਹਿੰਦਾ, ਮੈਨੂੰ ਹੋਰਾਂ ਦਾ ਨਹੀਂ ਪਤਾ।
ਫੋਨ ਹੱਥ ਦੇ ਵਿੱਚ ਰੱਖੋ ਵੀ ਤੇ ਟਰੱਕ ਡੋਲਣ ਲੱਗ ਪੈਂਦਾ ਵਾ। ਇਹਦੇ ਵਿੱਚ ਕਮੈਂਟ ਦੇਣ ਵਾਲੇ ਸੋ ਕਾਲਡ ਵਿਦਵਾਨ ਆ ਜਾਣੇ, ਵੇਖਿਆ ਤੁਹਾਨੂੰ ਕਿਹੜਾ ਟਰੱਕ ਚਲਾਉਣਾ ਆਉਂਦਾ ਵਾ। ਆਪਣੀ ਗਲਤੀ, ਆਪਣੀ ਮਿਸਟੇਕ ਕਿਸੇ ਨੇ ਨਹੀਂ ਇੱਥੇ ਮੰਨਣੀ। ਚਾਹੇ ਹਰਜਿੰਦਰ ਸਿੰਘ ਦਾ ਕੇਸ ਹੈ, ਚਾਹੇ ਇੱਕ ਗੋਰੇ ਵੱਲੋਂ ਜਾਰਜੀਆ ਦੇ ਵਿੱਚ ਅੱਠ ਲੋਕਾਂ ਨੂੰ ਜਿਹੜਾ ਉਹ ਮਾਰ ਦਿੱਤਾ ਗਿਆ ਰੋਡ ਐਕਸੀਡੈਂਟ ਦੇ ਵਿੱਚ, ਉਹਦੀ ਅਣਗਹਿਲੀ ਪਿੱਛੇ ਵੀ ਉਹਨੂੰ ਬੇਲ ਦੇ ਕੇ ਬਾਹਰ ਤੋਰ ਦਿੱਤਾ ਗਿਆ ਕਿ ਹਰਜਿੰਦਰ ਸਿੰਘ ਨੂੰ ਇਸ ਟਾਈਮ ਦੇ ਉੱਪਰ ਇੱਕ ਪ੍ਰੋਪਾਗੈਂਡਾ ਰਨ ਕਰਕੇ ਇੱਕ ਉਹਨੂੰ ਨਾ ਕਹਿ ਸਕਦੇ, ਮੈਨੂੰ ਲੱਗਦਾ ਦੇਸ਼ ਧਰੋਹੀ ਬਣਾ ਦਿੱਤਾ ਕਿ ਭਾਈ ਤੂੰ ਇਸ ਦੇਸ਼ ਦੇ ਵਿੱਚ ਕਰਨ ਹੀ ਕੀ ਆਇਆ ਸੀ। ਸਤਿ ਸ਼੍ਰੀ ਅਕਾਲ ਜੀ, Zoom Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਇਸ ਐਪੀਸੋਡ 'ਚ ਕਰਦੇ ਜੀ ਸਵਾਗਤ। ਕੋਈ ਸਮਾਂ ਹੁੰਦਾ ਸੀ ਕਿ ਜਾਣਿਆ ਜਾਂਦਾ ਸੀ ਕਿ ਸਿੰਘ is king. Singh ਤੇ ਕਿੰਗ ਤੇ ਹੈਗਾ ਵਾ, ਪਰ ਸਿੰਘ is crime king ਬਣ ਚੁੱਕਾ ਹੋਇਆ। ਪਿਛਲੇ ਹੀ ਦਿਨਾਂ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਦੇਖਿਆ ਗਿਆ ਕਿ ਕ੍ਰਾਈਮ ਦੀਆਂ ਜਿਹੜੀਆਂ ਘਟਨਾਵਾਂ ਨੇ ਬਹੁਤ ਜ਼ਿਆਦਾ ਵੱਧ ਗਈਆਂ ਨੇ, ਤੇ ਉਸ ਕ੍ਰਾਈਮ ਰਿਲੇਟਡ ਜਿਹੜੀਆਂ ਘਟਨਾਵਾਂ ਦੇ ਵਿੱਚ ਇੱਕ ਨਾਮ ਉੱਭਰ ਕੇ ਬਹੁਤ ਜ਼ਿਆਦਾ ਆ ਰਿਹਾ, ਲਾਸਟ ਨੇਮ ਸਿੰਘ। ਅੱਗੇ ਤੇ ਗੱਲ ਹੁੰਦੀ ਸੀ ਕਿ ਸਿੰਘ ਨਾਂ ਦੇ ਬੰਦੇ ਦੇ ਉੱਪਰ ਪ੍ਰਾਊਡ ਬੜਾ ਹੁੰਦਾ ਸੀ, ਤੇ ਅੱਜ ਕੱਲ੍ਹ ਤੇ ਹਰ ਕ੍ਰਾਈਮ ਦੇ ਨਾਲ, ਹਰ ਰੋਡ ਐਕਸੀਡੈਂਟ ਦੇ ਵਿੱਚ ਅਣਗਹਿਲੀ ਦੇ ਨਾਲ ਸਿੰਘ ਨਾਮ ਜੁੜਦਾ ਜਾ ਰਿਹਾ। ਹਾਲ ਹੀ ਦੇ ਦਿਨਾਂ ਦੇ ਵਿੱਚ ਹੋਈ ਘਟਨਾ ਜਿਹਦੇ ਵਿੱਚ ਗਿਆਰਾਂ ਸਿੰਘਾਂ ਦਾ ਨਾਮ ਆ ਚੁੱਕਾ ਹੈ। ਹਾਲਾਂਕਿ ਉਸ ਆਪਰੇਸ਼ਨ ਦਾ ਨਾਮ ਵੀ Singh Organization ਰੱਖਿਆ ਗਿਆ, ਜਿਹਦੇ ਵਿੱਚ ਇਹ ਗਿਆਰਾਂ ਸਿੰਘ ਕਾਰਗੋ ਥੈਫਟ ਕਰਦੇ ਹੋਏ ਫੜੇ ਗਏ। ਵਧੇਰੇ ਜਾਣਕਾਰੀ ਵਾਸਤੇ ਅਸੀਂ ਗੁਰਜੀਤ ਸਿੰਘ ਸਾਡੇ ਨਾਲ ਹਾਜ਼ਰ ਨੇ, ਅੱਜ ਇਹਨਾਂ ਦੇ ਨਾਲ ਥੋੜੀ ਵਾਰਤਾਲਾਪ ਕਰਦੇ ਹਾਂ ਕਿ ਇਹੋ ਜਿਹਾ ਜਿਹੜਾ ਵਾਕਿਆ ਇਹ ਆਖਿਰਕਾਰ ਪੰਜਾਬੀਆਂ ਦੇ ਨਾਲ ਹੀ ਕਿਉਂ ਵਾਪਰ ਰਿਹਾ।
ਜਗਦੀਸ਼ ਸਿੰਘ ਜੀ, ਜੇ ਗੱਲ ਕਰੀਏ, ਸਿੰਘ ਲਾਸਟ ਨੇਮ ਦਿੱਤਾ ਸਾਨੂੰ ਗੁਰੂ ਸਾਹਿਬ ਨੇ ਤੇ ਇੱਕ ਪ੍ਰਤੀਕ ਬਣਾਇਆ ਕਿ ਸਾਰੇ ਆਪਾਂ ਭੈਣ ਭਰਾ ਇੱਕ ਆ।
ਜੀ
ਸਰਨੇਮ ਸਾਡਾ ਜਿਹੜਾ ਉਹ ਸਿੰਘ ਆ ਤੇ ਬੀਬੀਆਂ ਦਾ ਨੇਮ ਕੌਰ ਆ। ਅੱਜ ਕੱਲ੍ਹ ਜਿਹੜਾ ਦੋਵੇਂ ਬੰਨੇ ਕਹਿ ਲਈਏ, ਕੌਰ ਜਿਹੜੀ ਉਹ ਵੀ ਬੀਬੀ ਨੱਚਣ ਨੱਚਣ ਤੇ ਠੁਮਕੇ ਲਾਉਣ ਵਿੱਚ ਬੜੀ ਕਾਮਯਾਬ ਹੋਈ ਪਈ ਟਿਕਟੋਕ ਤੇ।
ਜੀ
ਜਿਹੜੇ ਸਿੰਘ ਲਫ਼ਜ਼ ਆ ਉਹ ਕ੍ਰਾਈਮ ਦੇ ਵਿੱਚ ਬੜਾ ਫੇਮਸ ਹੋ ਰਿਹਾ।
ਜੀ
ਜਿੱਥੇ ਵੀ ਕੋਈ ਗੱਲ ਵਾਪਰਦੀ ਘਟਨਾ, ਜ਼ਿਆਦਾਤਰ ਆਪਣਾ ਕੈਲੀਫੋਰਨੀਆ ਜਾਂ ਸੈਨ ਵਾਕਨ ਕਾਉਂਟੀ ਆ ਜਾਂ ਐਲ ਏ ਸਾਈਡ ਵੇਖੀਏ ਇੱਥੇ ਕੈਲੀਫੋਰਨੀਆ ਦੇ ਵਿੱਚ, ਤੇ ਉੱਥੇ ਜਿਹੜੀ ਲੋਡ ਚੋਰੀ ਦੀਆਂ ਵਾਰਦਾਤਾਂ ਨੇ, ਜਿਹਨੂੰ ਆਪਾਂ ਕਾਰਗੋ ਥੈਫਟ ਕਹਿ ਦਿੰਦੇ ਆ, ਉਹ ਬੜੀਆਂ ਵੱਡੇ ਪੱਧਰ ਤੇ ਹੋ ਰਹੀਆਂ ਸੀ।
ਜੀ। ਹੂੰ
ਤੇ ਵੇਖਣ ਚ ਆਇਆ ਕਿ ਬਾਰਾਂ ਜਣੇ ਜਿਹੜੇ ਟੋਟਲ ਫੜੇ ਗਏ ਨੇ, ਉਹਨਾਂ ਵਿੱਚੋਂ ਗਿਆਰਾਂ ਆਪਣੇ ਪੰਜਾਬੀ ਭਰਾ ਨੇ ਤੇ ਜਿਹੜਾ ਕਾਰਗੋ ਚੋਰੀ ਦਾ ਜਿਹੜਾ ਇਲਜ਼ਾਮ ਉਹਨਾਂ ਤੇ ਲੱਗਾ।
ਹੂੰ ਜੀ। ਬਿਲਕੁਲ। ਗੁਰਜੀਤ ਸਿੰਘ ਜੀ, ਕਾਰਗੋ ਥੈਫਟ ਦੇ ਵਿੱਚ ਆਪਣੀ ਖਾਸ ਕਰਕੇ ਕਮਿਊਨਿਟੀ ਇੰਨੀ ਜ਼ਿਆਦਾ ਕਿਉਂ ਇਨਵੋਲਵ ਹੋ ਚੁੱਕੀ ਆ? ਇਹ ਤੇ ਕਹਿਣ ਲੱਗਿਆ ਵੀ ਗੁਰਜੀਤ ਸਿੰਘ ਜੀ ਹੁਣ ਤੇ ਹੈਜ਼ੀਟੇਸ਼ਨ ਹੁੰਦੀ ਆ, ਸਾਲਾ ਇਹ ਵੀ ਨਹੀਂ ਪਤਾ ਲੱਗਦਾ ਕਿ ਜਿਹਨੂੰ ਰੋਜ਼ ਮਿਲਦੇ ਆ, ਜਿਹਨਾਂ ਉੱਠਣਾ ਬਹਿਣਾ, ਕਿਤੇ ਇਹ ਵੀ ਨਾ ਬੰਦਾ ਕਿਤੇ ਪਿੱਛੇ ਨਾ ਪਿੱਛੇ ਇਨਵੋਲਵ ਹੋਵੇ, ਕੱਲ੍ਹ ਨੂੰ ਪਤਾ ਲੱਗੇ ਕਿ ਭਾਈ ਇੱਥੋਂ ਵੀ ਨਿਕਲ ਆਇਆ। ਰੈਂਡਮਲੀ ਮਤਲਬ ਕੋਈ ਕਾਨੂੰਨ ਦਾ ਡਰ, ਕੋਈ ਕਾਨੂੰਨ ਦਾ ਭੈ, ਇਹੋ ਜਿਹੀਆਂ ਚੀਜ਼ਾਂ ਖਤਮ ਹੋ ਚੁੱਕੀਆਂ ਹੋਈਆਂ ਨੇ।
ਨਹੀਂ ਜੀ, ਕਾਨੂੰਨ ਨਾ ਇੱਥੇ ਜਿਹੜਾ ਬੰ- ਲੋਕਾਂ ਵਾਸਤੇ ਬਣਾਇਆ ਗਿਆ ਸੀ, ਜਿਹੜੇ ਬੰਦਿਆਂ ਵਾਸਤੇ ਕਹਿ ਦਿੰਦੇ ਆ, ਪਰ ਜਿਹੜੇ ਆਪਣਾ ਜਿਹੜੇ ਆਪਾਂ ਜਿੱਥੋਂ ਬਿਲੋਂਗ ਕਰਦੇ ਉੱਥੇ ਜ਼ਿਆਦਾਤਰ ਇਹ ਕਿਹਾ ਜਾਂਦਾ ਕਿ, ਫਿਰ ਮੈਂ ਗੱਲ ਕਰੂੰਗਾ, ਡੰਗਰਾਂ ਵਾਲਾ ਜੀਵਨ ਜੀਣ ਦੇ।
ਜੀ। ਜੀ।
ਇੱਕ ਘੱਟ ਸਮੇਂ ਵਿੱਚ ਵਾਧੂ ਧਨ ਬਣਾਉਣ ਵਾਸਤੇ ਪੁੱਠੇ ਸਿੱਧੇ ਕੰਮ ਕਰਨ ਵਿੱਚ ਆਪਾਂ ਪਹਿਲਾਂ ਵੀ ਨਹੀਂ ਗੁਰੇਜ਼ ਕਰਦੇ ਤੇ ਅੱਜ ਵੀ ਨਹੀਂ ਕਰਦੇ।
ਹੂੰ ਜੀ ਜੀ
ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜਿੱਥੇ ਆਪਾਂ ਪੈਸਾ ਵੇਖਦੇ ਹਾਂ, ਭਾਵੇਂ ਉਹ ਰਾਹ ਸਿੱਧਾ ਜਾਂ ਭਾਵੇਂ ਉਹ ਗਲਤ ਆ, ਭਾਵੇਂ ਪੁੱਠਾ ਸਿੱਧਾ ਕੰਮ ਕਰਕੇ ਸਾਡੀਆਂ ਲਾਲਾਂ ਟਪਕਣ ਲੱਗ ਜਾਂਦੀਆਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਪੈਸਾ ਬਣਾ ਲਈਏ, ਜੇ ਦੂਜੇ ਨੇ ਬਣਾ ਲਿਆ ਤੇ ਆਪਾਂ ਵੀ ਇਸੇ ਰਾਹ 'ਤੇ ਚੱਲੀਏ।
ਜੀ।
ਲੋੜ ਸੀ ਇਹਨਾਂ ਕੰਟਰੀਆਂ ਵਿੱਚ ਰਹਿ ਕੇ ਆਪਣਾ ਜੀਵਨ ਪੱਧਰ ਉੱਚਾ ਚੱਕਣ ਦੀ, ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇਣ ਦੀ, ਆਪਣਾ ਭਵਿੱਖ ਸਵਾਰਨ ਵਾਸਤੇ ਆਪਾਂ ਇੱਥੇ ਆਏ ਸੀ।
ਜੀ। ਜੀ।
ਪੈਸਾ ਲੋੜ ਹੈ ਤੁਹਾਡੀ ਜ਼ਿੰਦਗੀ ਦੀ, ਪਰ ਪੈਸਾ ਗਲਤ ਤਰੀਕੇ ਨਾਲ ਕਮਾਉਣਾ ਇੱਕ ਤੁਹਾਨੂੰ ਇੱਕ ਗਲਤ ਰਾਹ 'ਤੇ, ਜਿਹੜੀ ਪੀੜ੍ਹੀਆਂ ਦਾ ਜਿਹੜਿਆਂ ਦਾ ਅਸੀਂ ਭਵਿੱਖ ਬਣਾਉਣ ਵਾਸਤੇ ਇੱਥੇ ਆਏ ਹਾਂ, ਉਹਨਾਂ ਦਾ ਭਵਿੱਖ ਬਰਬਾਦ ਕਰ ਸਕਦਾ।
ਜੀ। ਬਿਲਕੁਲ। ਗੁਰਜੀਤ ਸਿੰਘ ਜੀ, ਇੱਕ ਕਹਿ ਲਓ ਨਾ ਕੋ ਹਮੇਸ਼ਾ ਇੱਕ ਜ਼ਿਕਰ ਕਰਦੇ ਰਹੇ ਹਾਂ ਕਿ ਇੱਕ ਐਸੇ ਮਸ਼ੀਨੀ ਯੁੱਗ ਦੇ ਵਿੱਚ ਆ ਕੇ ਬਹਿ ਗਏ ਹਾਂ ਜਿੱਥੇ ਖੁਦ ਮਸ਼ੀਨ ਬਣ ਕੇ ਰਹਿ ਗਏ ਹਾਂ, ਇੱਕ ਐਸੀ ਮਸ਼ੀਨ ਬਣ ਕੇ ਰਹਿ ਗਏ ਹਾਂ ਜਾਂ ਨਾ ਉਹ ਰੁਕਣ ਦਾ ਨਾਂ ਲੈ ਰਹੀ ਹੈ, ਹਨਾ। ਹੁਣ ਸਿਚੁਏਸ਼ਨ ਇਹ ਆ ਗਈ ਕਿ ਕਰਜ਼ਿਆਂ ਦੀ ਪੰਡ, ਅੱਜ ਦੌੜ ਕਿਤੇ ਨਾ ਕਿਤੇ ਇਹੀ ਚੀਜ਼ ਟਰੱਕਰਸ ਨਾਲ ਗੱਲ ਕਰਕੇ ਵੇਖੀਏ ਕਿ ਦੌੜ ਇਸ ਚੀਜ਼ ਦੀ ਲੱਗੀ ਹੋਈ ਆ ਕਿ ਪਹਿਲਾਂ ਓਵਰਨਾਈਟ ਬਿਜ਼ਨੈਸਿਸ ਨੂੰ ਬਿਗ ਕਰਨ ਦੀ, ਇੱਕ ਫਲੀਟ ਵਧਾਉਣ ਦੀ ਇੱਕ ਦੌੜ, ਫਿਰ ਉਸ ਤੋਂ ਬਾਅਦ ਉਹਨੂੰ ਮੇਨਟੇਨ ਕਰਨ ਦੀ ਦੌੜ, ਫਿਰ ਉਸ ਤੋਂ ਬਾਅਦ ਜਦੋਂ ਕਾਇਦੇ ਕਾਨੂੰਨਾਂ ਨੇ ਤੰਦ ਥੋੜ੍ਹੀ ਜਿਹੀ ਖਿੱਚੀ ਆ ਤੇ ਹੁਣ ਉਹ ਫਲੀਟ ਨੂੰ ਬਚਾਉਣ ਦੀ ਦੌੜ। ਹੁਣ ਇਹਦੇ ਵਿੱਚ ਕਹਿ ਸਕਦੇ ਬਾਏ ਹੁੱਕ ਜਾਂ ਬਾਏ ਕਰੁੱਕ ਵਾਲੀ ਗੱਲ ਆ ਗਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਭਾਈ ਆਪਣਾ ਆਪ ਬਚਾਓ।
ਦੇਖੋ ਜਗਦੀਸ਼ ਸਿੰਘ ਜੀ, ਆਪਣਾ ਆਪ ਬਚ ਨਹੀਂ ਰਿਹਾ।
ਜੀ।
ਸਾਨੂੰ ਥੋੜ੍ਹੇ ਸਮੇਂ ਲਈ ਲੱਗ ਸਕਦਾ ਹੈ ਕਿ ਅਸੀਂ ਪੁੱਠਾ ਸਿੱਧਾ ਕੰਮ ਕਰਕੇ ਜੀ ਅਸੀਂ ਗੱਡੀ ਰੇੜ ਲਾਂਗੇ, ਪਰ ਜੋ ਮਰਜ਼ੀ ਕਰ ਲਈਏ, ਇੱਕ ਨਾ ਇੱਕ ਦਿਨ ਜਿਹੜਾ ਤੁਹਾਡਾ ਕੀਤਾ ਗਿਆ ਕੰਮ ਭਾਵੇਂ ਉਹ ਚੰਗਾ ਆ ਤੇ ਤੁਹਾਨੂੰ ਸਿਫਤ ਮਿਲੂਗੀ, ਜੇ ਮਾੜਾ ਆ ਤਾਂ ਉਹਨੇ ਜ਼ਾਹਿਰ ਹੋ ਕੇ ਤੁਹਾਡੀ ਜਿਹੜੀ ਬਦਨਾਮੀ ਉਹ ਕਰਾਉਣੀ ਕਰਾਉਣੀ।
ਜੀ। ਬਿਲਕੁਲ।
ਹੁਣ ਵੇਖਣ 'ਚ ਆਉਂਦਾ ਹੈ ਕਿ ਦੇਖੋ ਦੇਖੀ ਆਪਾਂ ਲੋਕ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਵੀਹ ਫਲੀਟ ਜਿਹੜੀ ਵਧਾ ਲੈਂਦੇ ਹਾਂ, ਟਰੱਕ ਵਧਾ ਲੈਂਦੇ ਹਾਂ, ਟ੍ਰੇਲਰ ਵਧਾ ਲੈਂਦੇ ਹਾਂ, ਪਰ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਇਹਨੂੰ ਮੈਨੇਜ ਕਿੱਦਾਂ ਕਰਨਾ, ਅਸੀਂ ਕਿਹੜੇ ਤਰੀਕੇ ਨਾਲ ਚੱਲਣਾ ਵਾ।
ਹੂੰ ਜੀ। ਜੀ।
ਅੱਗੇ ਹੁੰਦਾ ਨਾ, ਮੈਂ ਅੱਗੇ ਵੀ ਗੱਲ ਕਰਦਾ ਨਾ, ਜਿਹੜਾ ਸਬਰ ਹੈ ਨਾ ਜਿਹੜਾ ਤੁਹਾਡੀ ਜ਼ਿੰਦਗੀ ਦਾ, ਉਹ ਤੁਹਾਨੂੰ ਬੜਾ ਵਧੀਆ ਤੁਹਾਡੀ ਜ਼ਿੰਦਗੀ ਜੀਣ 'ਚ ਹੈਲਪ ਕਰਦਾ।
ਜੀ। ਜੀ।
ਜੇ ਤੁਸੀਂ ਪੇਸ਼ੈਂਸ ਰੱਖ ਕੇ ਚੱਲੋ ਅੱਗੇ ਤੇ ਚਲੋ ਤੁਸੀਂ ਵਧਣਾ ਚਾਹੁੰਦੇ ਅੱਗੇ, it's not bad, ਪਰ ਫਿਰ ਵੀ ਉਹਨੂੰ ਇਹ ਰੱਖੋ ਕਿ ਇੱਕ ਟਰੱਕ ਲਿਆ ਜਾਂ ਕੋਈ ਕਿਸੇ ਵੀ ਕੰਮ 'ਚ ਪਏ ਹੋ, ਫਿਰ ਹੌਲੀ ਹੌਲੀ ਉਹਨੂੰ ਜਦੋਂ ਤੁਹਾਨੂੰ ਐਕਸਪੀਰੀਅੰਸ ਆਇਆ ਫਿਰ ਦੋ ਕਰੋ, ਫਿਰ ਤਿੰਨ ਕਰੋ, ਫਿਰ ਚਾਰ ਕਰੋ, ਇਕੱਠਾ ਹੀ ਪੰਜਾਂ ਤੋਂ ਪੰਜਾਹ ਕਰ ਲੈਣਾ, ਪੰਜਾਹਾਂ ਤੋਂ ਸੌ। ਇਹ ਜ਼ਿਆਦਾਤਰ ਜਿਹੜੀਆਂ ਇਹੋ ਜਿਹੀਆਂ ਕੰਪਨੀਆਂ ਸੀ ਉਹਨਾਂ ਦੇ ਇਹੋ ਜਿਹੇ ਕਾਰੇ ਹੋਏ ਨੇ।
ਬਿਲਕੁਲ। ਗੁਰਜੀਤ ਸਿੰਘ ਜੀ, ਇੱਕ ਚੀਜ਼ ਮੈਂ ਇੱਥੇ ਫਿਰ ਦੁਬਾਰਾ ਉਹੀ ਚੀਜ਼ ਤੇ ਵਾਪਸ ਆਉਣਾ ਚਾਹੁੰਦਾ। ਅੱਜ ਤੋਂ ਪੰਜ ਸਾਲ ਪਹਿਲਾਂ ਵੀ, ਮੈਂ ਬਹੁਤਾ ਲੰਬਾ ਸਮਾਂ ਵੀ ਪਿੱਛੇ ਨਹੀਂ ਜਾਂਦਾ, ਅੱਜ ਤੋਂ ਪੰਜ ਸਾਲ ਪਹਿਲਾਂ ਇੱਕ ਪਰਸਨ ਤੁਰਿਆ ਆ ਰਿਹਾ, ਸਿਰ ਤੇ ਉਹਦੇ ਦਸਤਾਰ ਆ, ਦਾੜ੍ਹੀ ਆ, ਲਾਸਟ ਨੇਮ ਉਹਦਾ ਸਿੰਘ ਆ। ਉਹਦੇ ਵੱਲ ਵੇਖ ਕੇ ਤੁਹਾਡਾ ਕੀ ਥਾਟ ਆਉਂਦਾ? ਅੱਜ ਦੀ ਡੇਟ ਦੇ ਵਿੱਚ ਇੱਕ ਸਰਦਾਰ, ਚਾਹੇ ਉਹਨੇ ਦਸਤਾਰ ਬੰਨੀ, ਚਾਹੇ ਉਹਨੇ ਦਮਾਲਾ ਬੰਨਿਆ, ਠੀਕ ਹੈ ਜੀ, ਚਾਹੇ ਉਹਦੇ ਨਾਮ ਦੇ ਐਂਡ ਤੇ ਖਾਲਸਾ ਵੀ ਕਿਉਂ ਨਾ ਲੱਗਾ ਹੋਵੇ, ਕਿਉਂਕਿ ਉਹਨਾਂ ਗਿਆਰਾਂ ਜਣਿਆਂ ਦੇ ਵਿੱਚੋਂ ਇੱਕ ਜਣਾ ਉਹ ਵੀ ਸੀ ਜਿਹਨੇ ਆਪਣੇ ਲਾਸਟ ਨੇਮ ਦੇ ਉੱਪਰ ਖਾਲਸਾ ਵੀ ਯੂਜ਼ ਕੀਤਾ ਹੋਇਆ।
ਜੀ, ਉਹਦਾ ਨਾਂ ਕੋਈ ਸੈਕਰਾਮੈਂਟੋ ਦਾ ਕੋਈ ਹਿੰਮਤ ਸਿੰਘ ਖਾਲਸਾ।
ਜੀ, ਠੀਕ ਹੈ ਜੀ। ਹੁਣ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ? ਜਾਂ ਸਾਡੀਆਂ ਜਿਹੜੀਆਂ ਨੌਜਵਾਨ ਪੀੜ੍ਹੀਆਂ ਅੱਗੇ ਆਉਣ ਵਾਲੇ ਸਮੇਂ ਬੱਚਿਆਂ ਨੂੰ ਹੀ ਕੋਈ ਅਸੀਂ ਅਗਰ ਕੋਈ ਲੈਸਨ ਦਿੰਦੇ ਸੀ ਕਿ ਵੇਖੋ ਜੀ ਸਿੰਘ ਦਾ ਮਤਲਬ ਕੀ ਹੁੰਦਾ, ਖਾਲਸੇ ਦਾ ਮਤਲਬ ਕੀ ਹੁੰਦਾ, ਤੁਹਾਨੂੰ ਕੀ ਲੱਗਦਾ ਕਿ ਹੁਣ ਇਹ ਸਾਰਾ ਐਜੂਕੇਸ਼ਨ ਸਿਸਟਮ ਨੂੰ ਚੇਂਜ ਕਰਨ ਦੀ ਲੋੜ ਹੈ ਆ ਗਈ?
ਨਹੀਂ ਨਹੀਂ ਜਗਦੀਸ਼ ਸਿੰਘ ਜੀ, ਗੱਲ ਪਤਾ ਦੇਖੋ ਕੀ ਹੈ, ਸਿੰਘ ਦਾ ਮਤਲਬ ਵੀ ਉਹੀ ਰਹਿਣਾ ਤੇ ਖਾਲਸੇ ਦਾ ਮਤਲਬ ਵੀ ਉਹੀ ਰਹਿਣਾ।
ਜੀ।
ਕੁਝ ਇਹੋ ਜਿਹੇ ਲੋਕਾਂ ਦੇ ਕਰਕੇ ਜਿਹੜਾ ਉਹ ਸਿੰਘ ਦੀ ਪਰਿਭਾਸ਼ਾ ਨਹੀਂ ਆਪਾਂ ਚੇਂਜ ਕਰ ਸਕਦੇ, ਜੈਸੇ ਖਾਲਸਾ ਲਫ਼ਜ਼ ਦਾ ਜਿਹੜਾ ਆਪਾਂ ਉਹ ਉਹਨੂੰ ਕੋਈ ਬੈਡ ਤਰੀਕੇ ਨਾਲ ਹੀ ਦੇਖ ਸਕਦੇ।
ਹੂੰ
ਇਹੋ ਜਿਹੇ ਲੋਕ ਜਿਹੜੇ ਆ, ਮੈਂ ਇਹਨਾਂ ਨੂੰ ਗੁੰਡੇ ਕਹੂੰਗਾ, ਚੋਰ ਜਿਹੜੇ ਡਾਕੂ ਨੇ, ਉਹ ਆਪਣੇ ਨਾਮ ਦੇ ਪਿੱਛੇ, ਆਪਣੇ ਦਿੱਖ ਦੇ ਪਿੱਛੇ ਲੁਕ ਜਾਂਦੇ ਨੇ।
ਜੀ ਜੀ ਜੀ
ਕਈ ਲੋਕ ਹੁੰਦੇ ਆ, ਦੇਖੋ ਜੀ, ਕਈ ਲੋਕ ਹੁੰਦੇ ਆ ਆਪਣਾ ਨਾਮ ਤੇ ਆਪਣਾ ਜਿਹੜਾ ਰੂਪ ਆ ਕਮਾਉਂਦੇ ਨੇ।
ਜੀ।
ਕਈ ਲੋਕ ਹੁੰਦੇ ਨੇ ਇਹ ਰੂਪ ਤੇ ਨਾਮ ਦੀ ਆੜ ਵਿੱਚ ਲੁਕ ਕੇ ਗਲਤ ਕੰਮ ਕਰਦੇ ਨੇ।
ਜੀ।
ਹੁਣ ਮੈਂ ਜੇ ਕਹਾਂ ਕਿ ਮੈਨੂੰ, ਮੈਂ ਜਦੋਂ ਤੁਹਾਡੇ ਨਾਲ ਸੁਬਾਹ ਵੀ ਗੱਲ ਕਰ ਰਿਹਾ ਆਪਣੇ ਫੋਨ ਤੇ, ਮੈਂ ਇਹ ਕਹਿ ਰਿਹਾ ਸੀ ਕਿ ਜਿਹੜੇ ਇਹ ਲੋਕ ਨੇ ਇਹ ਸਿੱਖ ਨਹੀਂ ਹੈਗੇ।
ਜੀ।
ਦੇਖ ਉਹਨਾਂ ਦੀ ਸਿੱਖ ਵਰਗੀ ਹੋ ਸਕਦੀ ਹੈ ਨਾ, ਲਾਸਟ ਨੇਮ ਸਿੱਖ ਹੋ ਸਕਦਾ ਹੈ, ਸਿੱਖ ਦੇ ਘਰ ਜੰਮ ਜਾਣਾ ਸਿੱਖ ਨਹੀਂ ਹੈਗਾ।
ਜੀ।
ਠੀਕ ਹੈ, ਸਿੰਘ ਲਫ਼ਜ਼ ਦੀ ਪਰਿਭਾਸ਼ਾ ਬੜੀ ਉੱਚੀ ਸੁੱਚੀ ਹੈ, ਖਾਲਸਾ ਲਫ਼ਜ਼ ਦੀ ਪਰਿਭਾਸ਼ਾ ਬੜੀ ਉੱਚੀ ਸੁੱਚੀ ਹੈ, ਪਰ ਜਿਹੜਾ ਗਲਤ ਕਰ ਰਿਹਾ ਵਾ, ਭਾਵੇਂ ਉਹ ਸਿੰਘ ਲਫ਼ਜ਼ ਵਾਲਾ ਵਾ, ਭਾਵੇਂ ਕੋਈ ਹੋਰ ਕੋਈ ਉਹਦੇ ਵਿੱਚ ਹੈ, ਕਿਸੇ ਦਾ ਹੋਰ ਦਾ ਗੋਰੇ ਦਾ ਨਾਂ ਆਇਆ ਇੱਕ ਵਿੱਚ, I think ਮਕਸੀਕਾ ਹੈ, ਉਹਨਾਂ ਨੂੰ ਸਜ਼ਾ ਮਿਲੂਗੀ।
ਹੂੰ ਜੀ।
ਪਰ ਜਿਹੜੀਆਂ ਸਿੱਖੀ ਦੀਆਂ ਕਦਰਾਂ ਕੀਮਤਾਂ ਨੇ, ਸਿੱਖੀ ਦੇ ਖਾਲਸੇ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ, ਖਾਲਸੇ ਦੇ ਜਿਹੜੇ ਸਿਧਾਂਤ ਨੇ, ਉਹ ਜੇ ਤੁਸੀਂ ਨਾਮ ਰੱਖਿਆ ਵਾ, ਜੇ ਤੁਹਾਡੀ ਦਿੱਖ ਉੱਦਾਂ ਦੀ ਹੈ ਤੇ ਉਹਨਾਂ ਨੂੰ ਉਹ ਮਹਾਰਾਜ ਜੀ ਕਹਿ ਗਏ ਨੇ, ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ।
ਹੂੰ ਹੂੰ
ਠੀਕ ਹੈ, ਤੁਸੀਂ ਦੇਖਣ ਵਿੱਚ ਸਿੱਖ ਹੋ ਸਕਦੇ ਹੋ, ਉਹਦਾ ਮਤਲਬ ਕਿ ਤਾਂ ਹੀ ਤੁਸੀਂ ਪਿਆਰੇ ਲੱਗੋਗੇ ਜੇ ਰਹਿਤ ਰੱਖੋਗੇ ਤੇ।
ਜੀ।
ਠੀਕ ਹੈ ਜੀ, ਤਾਂ ਹੀ ਤੁਹਾਡੇ ਜਿਹੜੇ ਤੁਹਾਡੇ ਜਿਹੜੇ ਕਰਮ ਨੇ ਜੇ ਉਹ ਚੰਗੇ ਨੇ ਫਿਰ ਹੀ ਤੁਸੀਂ ਸਿੱਖ ਹੋਣ ਦੇ ਲਾਇਕ ਹੋ।
ਬਿਲਕੁਲ। ਗੁਰਜੀਤ ਸਿੰਘ ਜੀ, ਫਿਰ ਮੈਂ ਗੱਲ ਵਾਪਸ ਨੈਗਲੀਜੈਂਸ ਤੇ ਆਉਣਾ। ਹੁਣੇ ਹੁਣੇ ਅਸੀਂ ਜਦੋਂ ਐਪੀਸੋਡ ਸ਼ੂਟ ਕਰ ਹੀ ਰਹੇ ਹਾਂ ਤੇ ਥੋੜ੍ਹੀ ਦੇਰ ਪਹਿਲਾਂ ਹੀ, ਸਾਡੇ ਐਪੀਸੋਡ ਸ਼ੂਟ ਕਰਨ ਤੋਂ ਪਹਿਲਾਂ ਹੀ ਇੱਕ ਨਿਊਜ਼ ਆ ਰਹੀ ਆ, Ontario ਦੇ ਵਿੱਚ ਇਸ ਟਾਈਮ ਦੇ ਉੱਪਰ ਇੱਕ ਹੋਰ ਹਾਦਸਾ ਵਾਪਰ ਚੁੱਕਾ।
ਜੀ।
ਬਿਗ ਰਿਗ ਵੱਲੋਂ ਇਸ ਟਾਈਮ ਤਿੰਨ ਜਾਣਿਆਂ ਦੀ ਜਿਹੜੀ ਹੈ ਉਹ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੋਈ ਆ।
ਕਿਤੇ ਨਾ ਕਿਤੇ ਅਣਗਹਿਲੀ ਵਾਲਾ ਜਿਹੜਾ ਸਿਲਸਿਲਾ ਚੱਲਦਾ ਆਇਆ ਸੀ ਹਰਜਿੰਦਰ ਸਿੰਘ ਤੋਂ, ਉਹ ਕੰਟੀਨਿਊ ਚੱਲ ਰਿਹਾ।
ਦੇਖੋ ਜੀ, ਕਿਸੇ ਨੂੰ ਮੱਤ ਦੇਣੀ ਤੁਹਾਡੇ ਹੱਥ ਵੱਸ ਹੈਗੀ, ਪਰ ਉਹਨੂੰ ਸਮਝਣਾ ਜਾਂ ਨਾ ਸਮਝਣਾ ਉਹ ਬੰਦੇ ਦੇ ਹੱਥ ਵੱਸ ਆ ਜਿਹੜਾ ਉਹ ਸੁਣ ਰਿਹਾ ਜਾਂ ਉਹ ਮੱਤ ਲੈਣੀ ਚਾਹੁੰਦਾ ਕਿ ਨਹੀਂ ਲੈਣੀ ਚਾਹੁੰਦਾ।
ਹੂੰ ਜੀ ਜੀ ਜੀ
ਆਪਾਂ ਇਸ ਕਦਰ ਜਿਹੜਾ ਸੋਸ਼ਲ ਮੀਡੀਆ ਵਾ ਜਾਂ ਇਸ ਕਦਰ ਮੈਂ ਜ਼ਿਆਦਾਤਰ ਵੇਖਿਆ ਕਿ ਉਹ ਅਣਗਹਿਲੀ ਜਿਹੜੀ ਫੋਨ ਕਰਕੇ ਹੁੰਦੀ ਹੈ, ਜਾਂ ਤੁਹਾਡੀ ਜਿਹੜੀ ਤੁਸੀਂ ਕਦੇ ਖਿਆਲ ਹੋਰ ਕਿਤੇ ਹੁੰਦੇ, ਜਾਂ ਤੁਸੀਂ ਮਾਇੰਡ ਜਿਹੜਾ ਤੁਹਾਡਾ ਉੱਥੇ ਪ੍ਰੈਜ਼ੈਂਟ ਨਹੀਂ ਹੁੰਦਾ ਜਦੋਂ ਆਪਾਂ ਇਹੋ ਜਿਹਾ ਕੁਛ ਵੇਖਦੇ ਹਾਂ। ਜੇ ਅਸੀਂ ਸਹੀ ਤਰੀਕੇ ਨਾਲ ਚੱਲੀਏ, ਮੈਂ ਖੁਦ ਡਰਾਈਵ ਕਰਦਾ, ਮੈਂ ਇੱਕ ਮਿੰਟ ਵੀ, ਇੱਕ ਮਿੰਟ ਕਹਿੰਦਾ ਦੋ ਚਾਰ ਸੈਕਿੰਡ ਵੀ ਜੇ ਹੱਥ ਫੋਨ ਫੜ ਲਈਏ ਨਾ ਹੱਥ 'ਚ, ਤੇ ਟਰੱਕ ਜਿਹੜਾ ਡੋਲਣ ਲੱਗ ਜਾਂਦਾ, ਜਿਹੜਾ ਮੇਰਾ ਐਕਸਪੀਰੀਅੰਸ ਕਹਿੰਦਾ, ਮੈਨੂੰ ਹੋਰਾਂ ਦਾ ਨਹੀਂ ਪਤਾ।
ਜੀ ਜੀ ਜੀ
ਪਰ ਮੈਂ ਜ਼ਿਆਦਾਤਰ ਵੇਖਦਾ ਹਾਂ ਕਿ ਜਦੋਂ ਆਪਾਂ ਫੋਨ 'ਤੇ ਹੁੰਦੇ ਹਾਂ ਤੇ ਟਰੱਕ ਦੀ ਕੋਈ ਲਾਈਨ ਟੱਚ ਕਰਨ ਡਿਆ ਹੁੰਦਾ, ਕੋਈ ਇੱਧਰ ਨੂੰ ਜਾਣ ਡਿਆ ਹੁੰਦਾ, ਕੋਈ ਇੱਧਰ ਨੂੰ ਜਾਣ ਡਿਆ ਹੁੰਦਾ, ਅਜੇ ਵੀ ਜੇ ਅਸੀਂ ਨਾ ਸਮਝੇ ਤੇ ਇਹਦੇ ਬੜੇ ਭਿਆਨਕ ਸਿੱਟੇ ਭੁਗਤਣੇ ਪੈਣਗੇ।
ਜੀ।
ਜੇ ਆਪਾਂ ਜਿਹੜੀ ਸੇਫਟੀ ਆ, ਉਹਨਾਂ ਨੇ ਐਡੇ ਐਡੇ ਵੱਡੇ ਡਿਪਾਰਟਮੈਂਟ ਬਣਾਏ ਨੇ, ਐਫ ਐਮ ਸੀ ਐਸ ਏ ਹੋ ਗਿਆ ਜਾਂ ਸੇ ਸੇਫਟੀ ਲੈ ਕੇ ਜਿਹੜਾ ਡੀ ਓ ਟੀ ਹੈ, ਜਾਂ ਉਹਨਾਂ ਦਾ ਕੋਈ ਫਿਰ ਮਤਲਬ ਨਹੀਂ ਰਹਿ ਜਾਂਦਾ ਜੇ ਅਸੀਂ ਆਪਣੀ ਮਨ ਮਰਜ਼ੀਆਂ ਹੀ ਕਰਨੀਆਂ।
ਹੂੰ
ਤੇ ਤੁਸੀਂ ਪੜ੍ਹ ਕੇ ਆਏ ਹੋ, ਤੁਸੀਂ ਟੈਸਟ ਦੇ ਕੇ ਆਏ ਹੋ, ਟੈਸਟ ਦੇ ਜ਼ਿਆਦਾ ਕੁਛ ਨਹੀਂ ਸਮਝਣ ਦੀ ਲੋੜ, ਉਹ ਟੈਸਟ ਨੂੰ ਹੀ ਸਮਝ ਲਓ ਕਿ ਉਹ ਕੀ ਕਹਿ ਰਿਹਾ ਤੁਹਾਨੂੰ
ਜੀ। ਆਪਣੇ ਵੱਲੋਂ ਤਾਂ ਤੁਸੀਂ ਬੜੇ ਤਰੀਕੇ ਨਾਲ ਕਹਿ ਦਿੱਤਾ ਕਿ ਬਈ ਵੇਖੋ ਮੱਤ ਦੇਣੀ ਤੇ ਤੁਹਾਡਾ ਕੰਮ ਹੋ ਸਕਦਾ ਵਾ, ਪਰ ਅਗਲੇ ਨੇ ਮੱਤ ਸਮਝਣੀ ਨਾ ਸਮਝਣੀ ਉਹਦੇ ਤੇ ਗੱਲ ਆ।
ਉਹਦੇ 'ਤੇ।
ਦੂਜੀ ਗੱਲ ਗੁਰਜੀਤ ਸਿੰਘ ਜੀ ਜਿਹੜੀ ਤੁਸੀਂ ਕਹੀ ਆ ਕਿ ਤੁਸੀਂ ਆਪ ਜਦੋਂ ਫੋਨ ਮੰਨ ਲਓ ਇਨ ਕੇਸ ਫੋਨ ਹੱਥ ਦੇ ਵਿੱਚ ਰੱਖੋ ਵੀ ਤੇ ਟਰੱਕ ਡੋਲਣ ਲੱਗ ਪੈਂਦਾ ਵਾ, ਇਹਦੇ ਵਿੱਚ ਕਮੈਂਟ ਦੇਣ ਵਾਲੇ ਸੋ ਕਾਲਡ ਵਿਦਵਾਨ ਆ ਜਾਣੇ, ਵੇਖਿਆ ਤੁਹਾਨੂੰ ਕਿਹੜਾ ਟਰੱਕ ਚਲਾਉਣਾ ਆਉਂਦਾ ਵਾ, ਰਾਈਟ?
ਜੀ। ਜੀ
ਆਪਣੀ ਗਲਤੀ ਆਪਣੀ ਮਿਸਟੇਕ ਕਿਸੇ ਨੇ ਨਹੀਂ ਇੱਥੇ ਮੰਨਣੀ, ਰਾਈਟ?
ਜੀ
ਦੂਜੀ ਗੱਲ ਇਹ ਗੁਰਜੀਤ ਸਿੰਘ ਜੀ ਕਿ ਵੇਖੋ ਇਹ ਗੱਲ ਅੱਗੇ ਵੀ ਬਾਰ-ਬਾਰ ਕਹੀ ਗਈ ਆ, ਇਹ ਆਉਂਦੀ ਆ ਸੰਨ ਦੋ ਹਜ਼ਾਰ ਵੀਹ ਤੋਂ ਪਹਿਲਾਂ ਇਹਰਾ ਹੀ ਵੱਖਰਾ ਹੁੰਦਾ ਸੀ। ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਵਿੱਚ ਜਿਹੜੀ ਜਨਰੇਸ਼ਨ ਅਮਰੀਕਾ ਦੇ ਵਿੱਚ ਆਈ ਆ, ਮੈਂ ਮਾਫੀ ਚਾਹੁੰਦਾ ਜੀ ਸਾਰੇ ਨਹੀਂ ਆ, ਪਰ ਮੈਂ ਫਿਰ ਵੀ ਕਹੂੰਗਾ ਕਿ ਸੱਤਰ ਪਰਸੈਂਟ ਤੇ ਘੱਟੋ ਘੱਟ ਇਹੋ ਜਿਹੇ ਹੈਗੇ ਨੇ ਕਿ ਜਿਨ੍ਹਾਂ ਨੇ ਓਵਰਨਾਈਟ ਹੀ ਅਮੀਰ ਹੋਣ ਦਾ ਠੇਕਾ ਚੁੱਕਿਆ ਹੋਇਆ ਵਾ, ਚਾਹੇ ਅਸੀਂ ਚੋਰੀਆਂ ਕਰ ਲਈਏ, ਚਾਹੇ ਡਕੈਤੀਆਂ ਕਰ ਲਈਏ, ਚਾਹੇ ਅਸੀਂ ਫੋਨ ਕਾਲਾਂ ਦੇ ਉੱਪਰ ਪੈਸਾ ਹੜੱਪ ਲਈਏ।
ਜੀ ਜਗਦੀਸ਼ ਸਿੰਘ ਜੀ, ਮੈਂ ਨਾ ਆਪਣੇ ਲੋਕਾਂ 'ਚ ਇੱਕ ਵੇਖੀ ਆ, ਜਾਂ ਤਾਂ ਸਾਡੇ ਲੋਕ ਜਿਹੜੇ ਬਿਲਕੁਲ ਹੀ ਕਿਸੇ ਨੂੰ ਕੁਛ ਨਹੀਂ ਸਮਝਦੇ, ਤੇ ਜਾਂ ਇੰਨੀ ਨਿਮਰਤਾ ਆ ਜਾਂਦੀ ਹੈ ਕਿ ਨਿਮਰਤਾ ਕਹਿਣ ਦਾ ਸਾਹਿਬ ਵੀ ਇੰਨੀ ਹੀਨ ਭਾਵਨਾ ਆ ਜਾਂਦੀ ਹੈ ਕਿ ਜੇ ਕੋਈ ਕੁਛ ਕਹਿ ਰਿਹਾ ਤਾਂ ਉਹਦੇ ਅਗਾੜੀ ਗੱਲ ਕਰਨ ਜੋਗੇ ਨਹੀਂ ਹੁੰਦੇ।
ਜੀ। ਬਿਲਕੁਲ।
ਦੋ ਤਰ੍ਹਾਂ ਦੀਆਂ ਚੀਜ਼ਾਂ ਨੇ।
ਜੀ।
ਹੁਣ ਆਪਣੇ ਆਪ ਜੇ ਤਾਂ ਤੁਹਾਨੂੰ ਕੁਛ ਤੁਸੀਂ ਕੌਨਫੀਡੈਂਟ ਹੋ ਤੇ ਜੇ ਕੋਈ ਤੁਹਾਡੇ ਨਾਲ ਕੋਈ ਚੰਗੀ ਤਰ੍ਹਾਂ ਗੱਲ ਕਰ ਰਿਹਾ ਤਾਂ ਉਹਨੂੰ ਉਹਨੂੰ ਵੀ ਕੁਛ ਸਮਝੋ, ਹਾਂ ਵੀ ਉਹ ਚੰਗੀ ਤਰ੍ਹਾਂ ਗੱਲ ਕਰ ਰਿਹਾ ਜਾਂ ਕੁਛ ਤੁਹਾਨੂੰ ਕਹਿ ਰਿਹਾ ਵਾ।
ਜੀ।
ਤੇ ਜੇ ਤੁਸੀਂ ਬਿਲਕੁਲ ਹੀਣ ਭਾਵਨਾ ਚੱਲ ਜਾਓ, ਫਿਰ ਜੇ ਕੋਈ ਕਹਿ ਰਿਹਾ ਤਾਂ ਚੁੱਪ ਕਰਕੇ ਆ ਜਾਓ, ਉਹ ਵੀ ਚੰਗੀ ਗੱਲ ਨਹੀਂ ਹੈਗੀ। ਮੈਂ ਵੇਖਿਆ ਲੋਕਾਂ ਵਿੱਚ ਨਾ ਇੱਦਾਂ ਦਾ ਹੋਇਆ ਪਿਆ ਸਿਸਟਮ ਕਿ ਤੁਸੀਂ ਆਪਣੇ ਆਪ ਫਿਰ ਗੱਲ ਉੱਥੇ ਆ ਜਾਂਦੀ, ਆਪਾਂ ਪਿਛਲੇ ਐਪੀਸੋਡ 'ਚ ਵੀ ਕਿਹਾ ਕਿ ਜਿਹੜਾ ਨੌਲੇਜ ਹੈ ਨਾ ਉਹ ਬੜਾ ਇੰਪੋਰਟੈਂਟ ਹੈ, ਐਜੂਕੇਸ਼ਨ ਬੜੀ ਇੰਪੋਰਟੈਂਟ ਹੈ।
ਜੀ
ਤੁਸੀਂ ਆਪਣੇ ਆਪ ਵਿੱਚ ਕੀ ਕਰਦੇ ਹੋ, ਤੁਹਾਨੂੰ ਇੰਗਲਿਸ਼ ਬੋਲਣੀ ਆਉਂਦੀ ਕਿ ਨਹੀਂ ਬੋਲਣੀ ਆਉਂਦੀ, ਤੁਸੀਂ ਕਿਸ ਤਰ੍ਹਾਂ ਉਸ ਚੀਜ਼ ਨੂੰ ਲੈ ਕੇ ਚੱਲ ਰਹੇ ਹੋ, ਇਹਨੂੰ ਸਿੱਖੋ ਸਿਸਟਮ ਨੂੰ।
ਜੀ
ਪਹਿਲਾਂ ਕੀ ਹੁੰਦਾ ਸੀ ਕਿ ਚਾਰ ਪੰਜ ਛੇ ਛੇ ਸੱਤ ਸੱਤ ਸਾਲ ਲੰਘ ਜਾਂਦੇ ਸੀ ਇੱਥੇ ਦੇ ਸਿਸਟਮ ਨੂੰ ਸਮਝਣ ਵਾਸਤੇ, ਫਿਰ ਕਿਤੇ ਬੰਦਾ ਹੌਲੀ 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 ਸੈੱਟ ਹੋਣ ਲੱਗ ਜਾਂਦਾ ਹੈ।
ਜੀ।
ਹੁਣ ਅੱਜ ਕੱਲ੍ਹ ਕੀ ਹੋ ਗਿਆ ਕਿ ਵੇਖੋ ਵੇਖੀ ਸਿਸਟਮ ਆ, ਫਲਾਣਾ ਟਰੱਕ ਚਲਾਉਣ ਡਿਆ ਚਲੋ ਟਰੱਕ 'ਤੇ, ਫਲਾਣਾ ਆਹ ਕਰਨ ਡਿਆ ਚਲੋ ਇੱਦਾਂ ਹੋ ਗਿਆ। ਮਤਲਬ ਅਸੀਂ ਸਿੱਖਣ ਦੀ ਬਜਾਏ ਵੇਖੋ ਵੇਖੀ ਉਹ ਧੰਦਿਆਂ 'ਚ ਆ ਰਹੇ ਹਾਂ ਜਿਹੜੇ ਸਾਡੇ ਸ਼ਾਇਦ ਸਹੀ ਨਹੀਂ ਕਰ ਸਕਦੇ। ਕੋਈ ਬੰਦਾ ਜਗਦੀਸ਼ ਸਿੰਘ ਜੀ ਬਣਿਆ ਹੁੰਦਾ ਉਸ ਚੀਜ਼ ਵਾਸਤੇ, ਕੋਈ ਬੰਦਾ ਨਹੀਂ ਬਣਿਆ ਹੁੰਦਾ, ਕੋਈ ਹੋਰ ਕੰਮ ਕਰ ਸਕਦਾ, ਕੋਈ ਮਾਈਂਡ ਤੌਰ 'ਤੇ ਇੰਟੈਲੀਜੈਂਟ ਹੁੰਦਾ, ਕੋਈ ਸਰੀਰਕ ਤੌਰ 'ਤੇ ਵਧੀਆ ਹੁੰਦਾ।
ਜੀ ਜੀ
ਅਤੇ ਆਪਾਂ ਆਪਣੇ ਹਿਸਾਬ ਦੇ ਨਾਲ ਉਹ ਆਪਣਾ ਜਿਹੜਾ ਕਿੱਤਾ ਉਹਨੂੰ ਚੁਣੀਏ, ਨਾ ਕਿ ਵੇਖੋ ਵੇਖੀ ਚੁਣ ਲਈਏ।
ਬਿਲਕੁਲ ਗੁਰਜੀਤ ਸਿੰਘ ਜੀ, ਬੜੀ ਜ਼ਬਰਦਸਤ ਇਹ ਗੱਲ ਕਹੀ ਆ। ਪਰ ਗੁਰਜੀਤ ਸਿੰਘ ਜੀ, ਫਿਰ ਸਿੱਟੇ ਦੇ ਉੱਪਰ ਉਹੀ ਆ ਜਾਂਦੇ ਆ ਕਿ ਕਾਰਗੋ ਥੈਫਟ ਦੇ ਵਿੱਚ ਹੁਣ ਸਿਨੈਰੀਓ ਇਹ ਵੀ ਆ ਕਿ ਕਿਤੇ ਨਾ ਕਿਤੇ ਜਿਗਰੇ ਵੱਡੇ ਇਸ ਕਰਕੇ ਵੀ ਹੋ ਗਏ ਆ ਕਿ ਬੇਲ ਮਿਲ ਜਾਂਦੀ ਆ, ਬੌਂਡ ਪੈ ਜਾਂਦਾ ਵਾ, ਬਾਹਰ ਆ ਜਾਂਦੇ ਆ। ਇੱਕ ਵਾਰੀ ਜਿਹੜਾ ਬੰਦਾ ਇਹ ਸੋਚ ਕੇ ਤੁਰ ਪੈਂਦਾ ਵਾ ਕਿ ਹਾਂ ਕੋਈ ਗੱਲ ਹੀ ਨਹੀਂ ਯਾਰ, ਇੱਕ ਵਾਰੀ ਵੱਡੀ ਗੇਮ ਪੈ ਜੇ, ਬਾਕੀ ਦੀ ਗੱਲ ਬਾਅਦ ਚ ਵੇਖੀ ਜਾਊਗੀ।
ਜਗਦੀਸ਼ ਸਿੰਘ ਜੀ, ਗੇਮਾਂ ਜਦੋਂ ਬੰਦਾ ਪਾਉਂਦਾ ਉਹ ਵੱਖਰੀ ਗੱਲ ਆ, ਪਰ ਜਦੋਂ ਉੱਪਰ ਵਾਲੇ ਦੀ ਗੇਮ ਪੈਂਦੀ ਫਿਰ ਪਤਾ ਫਿਰ ਲੱਗਦਾ।
ਜੀ
ਕਹਿ ਦੇਣਾ ਕਿ ਇਹ ਇੱਦਾਂ ਕਰ ਲਾਂਗੇ, ਉਹ ਕਰ ਲਾਂਗੇ, ਐਉਂ ਪੈਸੇ ਬਣਾ ਲਓ। ਮੈਂ ਆਪਣੇ ਵੇਖਿਆ ਸ ਕਈ ਵਾਰੀ ਲੋਕ ਇਹ ਕਹਿ ਰਹੇ ਹੁੰਦੇ ਆ, ਯਾਰ ਉਹਨੇ ਨਾ ਮਿਲੀਅਨ ਤੋਂ ਦੋ ਤਿੰਨ ਮਿਲੀਅਨ ਡਾਲਰ ਕਮਾ ਲਿਆ, ਉਹਨੂੰ ਦਸ ਸਾਲ ਦੀ ਸਜ਼ਾ ਹੋਈ, ਦਸ ਸਾਲ ਬਾਅਦ ਆਣ ਕੇ ਉਹ ਨਜ਼ਾਰੇ ਲੈਣ ਡਿਆ।
ਜੀ
ਮਤਲਬ ਇਹੋ ਜਿਹੀ ਸੋਚ ਆ ਕਿ ਇੱਦਾਂ ਕਰਾਂਗੇ, ਕਰ ਲਓ ਹੇਰਾ ਫੇਰੀਆਂ, ਠੱਗੀਆਂ ਚੋਰੀਆਂ ਕਰ ਲਓ ਅਤੇ ਬਾਅਦ 'ਚ ਆਣ ਕੇ ਨਜ਼ਾਰੇ।
ਜੀ
ਉਹ ਕਾਹਦੇ ਨਜ਼ਾਰੇ ਰਹਿ ਗਏ?
ਜੀ
ਉਹ ਤੁਸੀਂ ਆਪਣਾ ਰੂਪ ਬਣਾ ਕੇ ਬੈਠੇ ਹੋ, ਤੁਸੀਂ ਇੱਥੇ ਸਿੱਖ ਹੋ, ਤੁਸੀਂ ਸਿੰਘ ਹੋ, ਤੁਸੀਂ ਆਪਣੇ ਨਾਂ ਨਾਲ ਚੀਜ਼ਾਂ ਲਾਉਣ ਡੇ ਹੋ, ਜਿਹੜਾ ਸਿਧਾਂਤ ਹੀ ਵੱਖਰਾ ਹੈ ਕਿ ਜ਼ਿੰਦਗੀ ਜੀਉਣੀ ਕਿੱਦਾਂ ਹੈ।
ਜੀ।
ਤੁਸੀਂ ਇਹੋ ਜਿਹੀ ਚੀਜ਼ਾਂ ਕਰ ਕਰਕੇ ਆਪਣੇ ਆਪ ਨੂੰ ਤਾਂ ਬਦਨਾਮ ਕਰਨਾ ਹੀ ਕਰਨਾ, ਆਪਣਾ ਤਾਂ ਬੇੜਾ ਗਰਕ ਕਰਨਾ ਹੀ ਕਰਨਾ, ਅਤੇ ਦੂਜੇ ਜਿਹੜੇ ਹੋਰ ਵੀ ਤੁਹਾਡੇ ਵਰਗੇ ਦਿਖਣ ਵਾਲੇ ਲੋਕ ਨੇ, ਤੁਸੀਂ ਉਹਨਾਂ ਦਾ ਵੀ ਬੇੜਾ ਗਰਕ ਕਰ ਰਹੇ ਹੋ।
ਐਬਸੋਲੂਟਲੀ ਗੁਰਜੀਤ ਸਿੰਘ ਜੀ, ਕਿਤੇ ਨਾ ਕਿਤੇ ਸਾਰੀ ਕਮਿਊਨਿਟੀ ਨੂੰ ਇਸ ਚੀਜ਼ ਦਾ ਫੇਸ ਕਰਨਾ ਪੈਂਦਾ। ਦੋ ਐਕਸੀਡੈਂਟ ਹੋਏ ਨੇ ਹਨਾ, ਦੋ ਐਕਸੀਡੈਂਟ, ਮੈਂ ਅੱਜ ਦੇ ਐਕਸੀਡੈਂਟ ਦੀ ਗੱਲ ਨਹੀਂ ਕਰਾਂਗਾ Ontario ਦੀ, ਚਾਹੇ ਹਰਜਿੰਦਰ ਸਿੰਘ ਦਾ ਕੇਸ ਹੈ, ਚਾਹੇ ਇੱਕ ਗੋਰੇ ਵੱਲੋਂ ਜਾਰਜੀਆ ਦੇ ਵਿੱਚ ਅੱਠ ਲੋਕਾਂ ਨੂੰ ਜਿਹੜਾ ਉਹ ਮਾਰ ਦਿੱਤਾ ਗਿਆ ਰੋਡ ਐਕਸੀਡੈਂਟ ਦੇ ਵਿੱਚ, ਉਹਦੀ ਅਣਗਹਿਲੀ ਪਿੱਛੇ ਵੀ, ਹਾਲਾਂਕਿ ਉਹਨੂੰ ਬੇਲ ਦੇ ਕੇ ਬਾਹਰ ਤੋਰ ਦਿੱਤਾ ਗਿਆ ਕਿ ਹਰਜਿੰਦਰ ਸਿੰਘ ਨੂੰ ਇਸ ਟਾਈਮ ਦੇ ਉੱਪਰ ਇੱਕ ਪ੍ਰੋਪਾਗੈਂਡਾ ਰਨ ਕਰਕੇ ਤੇ ਉਹਨੂੰ ਇੱਕ ਵੱਡੇ ਲੈਵਲ ਦੇ ਉੱਪਰ ਨੈਸ਼ਨਲ ਮੀਡੀਆ ਵੱਲੋਂ ਵੀ ਇੱਕ ਉਹਨੂੰ ਨਾ ਕਹਿ ਸਕਦੇ ਕਿ ਮੈਨੂੰ ਲੱਗਦਾ ਦੇਸ਼ ਧਰੋਹੀ ਬਣਾ ਦਿੱਤਾ ਕਿ ਭਾਈ ਤੂੰ ਇਸ ਦੇਸ਼ ਦੇ ਵਿੱਚ ਕਰਨ ਹੀ ਕੀ ਆਇਆ ਸੀ, ਤੂੰ ਤਿੰਨ ਲੋਕੀ ਮਾਰਤੇ। ਹਾਲਾਂਕਿ ਉਹ ਤਿੰਨ ਲੋਕੀ ਹੈ ਵੀ ਇਮੀਗ੍ਰੈਂਟ ਸੀ ਉਸ ਟਾਈਮ ਦੇ ਉੱਪਰ, ਜਾਨ ਤੇ ਜਾਨ ਹੀ ਹੁੰਦੀ ਆ, ਪਰ ਇੱਕ ਜਿਹੜਾ ਪ੍ਰੋਪਾਗੈਂਡਾ ਰਨ ਕਰ ਦਿੱਤਾ ਗਿਆ। ਆਪਾਂ ਇਹ ਚੀਜ਼ਾਂ ਤੋਂ ਸੇਧ ਕਦੋਂ ਲਵਾਂਗੇ ਕਿ ਆਪਾਂ ਅੰਡਰਸਟੈਂਡ ਕਿਉਂ ਨਹੀਂ ਕਰ ਰਹੇ ਕਿ ਭਾਈ ਅਸੀਂ ਇਸ ਦੇਸ਼ ਦੇ ਵਿੱਚ ਪੋਜ਼ਿਟਿਵ ਰਿਸੋਰਸਿਸ ਜਿਹੜੇ ਹੈਗੇ ਨੇ ਆਪਾਂ ਉਹ ਗੇਨ ਕਰਨ ਦੀ ਬਜਾਏ ਆਪਣੇ ਆਪ ਨੂੰ ਸਰੈਂਡਰ, ਮੈਂ ਤਾਂ ਕਹੂੰਗਾ ਸਰੈਂਡਰ ਹੀ ਕਰ ਬੈਠੇ ਆ ਕਿ ਭਾਈ ਸਾਨੂੰ ਯੂਜ਼ ਕਰ ਲਓ ਤੇ ਥਰੋ ਕਰ ਲਓ।
ਜਗਦੀਸ਼ ਸਿੰਘ ਜੀ, ਇੱਕ ਨਾ ਫਿਰ ਮੈਂ ਪਹਿਲਾਂ ਸ਼ੁਰੂਆਤ 'ਚ ਹੀ ਗੱਲ ਕੀਤੀ ਕੀਤੀ ਕਿ ਜਾਂ ਸ਼ਾਇਦ ਤੁਹਾਡੇ ਨਾਲ ਸੁਬਾਹ ਫੋਨ 'ਤੇ ਕੀਤੀ ਸੀ ਕਿ ਸਿੱਖਾਂ ਨੂੰ ਨਾ ਇੱਕ ਦੇ ਦਿੱਤਾ ਜਾਂਦਾ ਸੁਣ ਸੁਣਾ, ਤੁਸੀਂ ਬੜੇ ਬਹਾਦਰ ਹੋ, ਤੁਸੀਂ ਬੜੇ ਹੈਲਪਫੁੱਲ ਜੇ, ਅਤੇ ਸਿੱਖ ਚੁੱਕ ਕੇ ਲੰਗਰ ਲਾਉਣ ਡਿਆ ਪੈਂਦਾ ਅਤੇ ਦੂਜਿਆਂ ਦੀਆਂ ਲੜਾਈਆਂ ਆਪ ਲੜਨ ਡਿਆ ਪੈਂਦਾ।
ਹੂੰ ਹੂੰ
ਲੋੜ ਹੈ ਅੱਜ ਦੇ ਸਮੇਂ ਵਿੱਚ ਆਪਣੀ ਜਿਹੜੀ ਵੈਲਿਊ ਨੂੰ ਸਮਝਣ ਦੀ, ਆਪਣੀ ਵੈਲਿਊ ਬਣਾਉਣ ਦੀ, ਆਪਣੇ ਆਪ ਨੂੰ ਆਰਗੇਨਾਈਜ਼ ਕਰਨ ਦੀ, ਠੀਕ ਹੈ ਜੀ।
ਯਾ
ਤੁਸੀਂ ਕਿੱਦਾਂ ਆਪਣਾ ਸਿਸਟਮ ਚਲਾਉਣਾ, ਕਿੱਦਾਂ ਦਾ ਬੱਚਿਆਂ ਨੂੰ ਭਵਿੱਖ ਦੇਣਾ ਚਾਹੁੰਦੇ ਹੋ? ਮੇਰਾ ਥੋੜ੍ਹਾ ਹਾਸਾ ਤਾਂ ਨਿਕਲਿਆ ਕਿ Singh Organization ਜਿਹੜਾ ਉਹ ਮੇਰੇ ਫਿਰ ਅੱਗੇ ਆ ਗਿਆ। ਜਦੋਂ ਮੈਂ ਆਰਗੇਨਾਈਜ਼ ਕਿਹਾ ਨਾ ਕਿ ਕੀਤਾ ਤਾਂ ਉਹਨਾਂ ਨੇ ਵੀ ਆਪਣੇ ਆਪ ਨੂੰ ਆਰਗੇਨਾਈਜ਼ ਹੀ ਆ, ਪਰ ਉਹ ਗਲਤ ਤਰੀਕੇ ਨਾਲ ਕਰ ਗਏ ਆ, ਠੀਕ ਹੈ ਜੀ।
ਰਾਈਟ
ਸੋ ਜਿਹੜਾ ਆਪਣੇ ਆਪ ਨੂੰ ਆਰਗੇਨਾਈਜ਼ ਕਰਕੇ ਰੱਖੀਏ, ਆਪਣਾ ਜਿਹੜਾ ਜੀਵਨ ਨੂੰ ਸਹੀ ਜੀਣ ਦੇ ਰਾਹ 'ਤੇ ਤੁਰੀਏ। ਇੱਥੇ ਹਰ ਕੋਈ ਪ੍ਰਾਹੁਣਾ ਹੈ ਜੀ।
ਜੀ।
ਪਰਮਾਤਮਾ ਸ਼ਾਇਦ ਪਲ ਪਲਕ ਝਪਕਦਾ ਹੋਵੇ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ, ਬੰਦਾ ਆਪਣੀ ਜ਼ਿੰਦਗੀ ਜੀ ਕੇ ਚੱਲ ਜਾਂਦਾ ਹੋਵੇ।
ਜੀ।
ਬੜੇ ਥੋੜ੍ਹੇ ਟਾਈਮ ਪੀਰੀਅਡ ਵਾਸਤੇ ਆਪਾਂ ਇੱਥੇ ਆਉਂਦੇ ਹਾਂ ਤੇ ਜ਼ਿੰਦਗੀ ਚਾਹੀਦੀ ਹੈ ਕਿ ਚੰਗੀ ਤਰ੍ਹਾਂ ਜੀਏ। ਤੇ ਜੇ ਆਪਾਂ ਆਪਣੇ ਵਾਸਤੇ ਨਹੀਂ ਲੜ ਸਕਦੇ, ਆਪਣੇ ਆਪ ਨੂੰ ਨਹੀਂ ਸਮਝਾ ਸਕਦੇ ਜਾਂ ਆਪਣੇ ਵਾਸਤੇ ਕੋਈ ਚੰਗਾ ਨਹੀਂ ਕਰ ਸਕਦੇ, ਤੇ ਦੁਨੀਆ ਵਾਸਤੇ ਜੋ ਮਰਜ਼ੀ ਕਰੀ ਜਾਓ ਚੰਗਾ, ਉਹ ਤੁਹਾਨੂੰ ਯੂਜ਼ ਕਰਨਗੇ ਤੇ ਛੁੱਟ ਦੇਣਗੇ
ਬਿਲਕੁਲ ਗੁਰਜੀਤ ਸਿੰਘ ਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਐਕਸਪਲੇਨ ਕੀਤਾ ਤੇ ਇਹੀ ਗੱਲ ਕਹਿਣਾ ਚਾਹੁੰਦੇ ਆ ਕਿ ਅੰਤ ਦੇ ਸਮੇਂ ਦੇ ਵਿੱਚ, ਜੋ ਮੈਂ ਕਹਿੰਦਾ ਅੰਤ ਦਾ ਹੀ ਸਮਾਂ ਆਇਆ ਪਿਆ ਇਸ ਟਾਈਮ ਦੇ ਉੱਪਰ, ਜੇ ਇਸ ਹਿਸਾਬ ਨਾਲ ਓਪਰਚੁਨਿਟੀਆਂ ਜਿਹੜੀਆਂ ਨੇ ਉਹ ਗਵਾਚ ਰਹੀਆਂ ਨੇ ਸਾਡੇ ਨੌਜਵਾਨਾਂ ਦੇ ਹੱਥਾਂ ਦੇ ਵਿੱਚੋਂ। ਪਹਿਲਾਂ ਨਾਨ ਡੋਮਿਸਾਈਲ ਵਾਲੇ Trucking Trucking ਲਾਇਸੈਂਸ ਜਿਹੜੇ ਹੈਗੇ ਨੇ ਉਹ ਸਸਪੈਂਸ਼ਨ ਦੀ ਕਗਾਰ ਤੇ ਆ ਚੁੱਕੇ ਨੇ। ਇਸ ਤੋਂ ਇਲਾਵਾ ਲਾਸਟ ਨੇਮ ਸਿੰਘ ਜਿਹੜਾ ਹੁਣ ਉਹ ਟਾਰਗੇਟ ਹੋਣਾ ਸ਼ੁਰੂ ਹੋ ਗਿਆ ਹੋਇਆ।
ਜੀ।
ਵੇਅਰ ਹਾਊਸਿਸ ਦੇ ਵਿੱਚ ਲੋਡ, ਡਿਲੀਵਰੀ ਤੇ ਸ਼ਿਪਮੈਂਟ ਤੋਂ ਪਿਕ ਕਰਨ ਤੋਂ ਲੈ ਕੇ ਮਤਲਬ ਕਾਫੀ ਚੈਲੰਜਸ ਫੇਸ ਕਰਨੇ ਪੈ ਰਹੇ ਸੀ ਕਿ ਆਪਾਂ ਮੈਨੂੰ ਲੱਗਦਾ ਕਿ ਇੱਥੇ ਸਟਾਪ ਲਾ ਦਈਏ, ਕਿਸੇ ਨਾ ਕਿਸੇ ਤਰੀਕੇ ਰੁਕ ਜਾਈਏ ਕਿ ਇਸ ਤੋਂ ਪਹਿਲਾਂ ਇਹ ਸਾਰਾ ਬੋਰੀਆ ਬਿਸਤਰਾ ਜਿਹੜਾ ਗੋਲ ਆ, ਅੱਗੇ ਪ੍ਰੋਪਾਗੈਂਡਾ ਦੂਸਰੀਆਂ ਕੌਮਾਂ ਦੇ ਖਿਲਾਫ ਚੱਲਦਾ ਹੁੰਦਾ ਸੀ, ਅੱਜ ਹੁਣ ਇੱਥੇ ਵੀ ਚੱਲਣ ਲੱਗ ਪਿਆ। ਸੋ ਇਹ ਤੋਂ ਬਚਣ ਵਾਸਤੇ ਜਿੰਨੀ ਛੇਤੀ ਹੋ ਸਕਦਾ ਇੱਕ ਇੱਕ ਸਟਾਪ ਲਾਉਣਾ ਬੜਾ ਜ਼ਰੂਰੀ ਹੋ ਚੁੱਕਾ ਹੋਇਆ ਗੁਰਜੀਤ ਸਿੰਘ।
ਅਸੀਂ ਨਾ ਇੱਕ ਗੱਲ ਬੜੀ ਯਾਦ ਕਰਦੇ ਹਾਂ ਕਿ ਸਾਨੂੰ ਜਦੋਂ ਦੇਸ਼ ਆਜ਼ਾਦ ਹੋ ਗਿਆ ਤੇ ਨਹਿਰੂ ਨੇ ਤੇ ਉਹਨੇ ਗਾਂਧੀ ਹੁਣਾਂ ਨੇ ਕਹਿ ਦਿੱਤਾ ਸੀ ਕਿ ਇਹ ਜਿਹੜੇ ਆ ਉਹ ਫਿਰਕਾ ਪ੍ਰਸਤ ਨੇ ਤੇ ਇਹ ਇਹਨਾਂ ਨੂੰ ਦੱਬ ਕੇ ਰੱਖਿਆ ਜਾਵੇ ਜਿਹੜੇ ਸਿੱਖ ਨੇ।
ਹੂੰ ਜੀ ਜੀ
ਪਰ ਅੱਜ ਲੋੜ ਹੈ ਸੋਚਣ ਦੀ, ਕਿਉਂ ਆਪਾਂ ਉਹਨਾਂ ਦੇ ਕਹੇ ਨੂੰ ਸਹੀ ਦਰਸਾ ਰਹੇ ਹਾਂ ਕਿ ਵਾਕਿਆ ਅਸੀਂ ਡੰਡੇ ਦੇ ਯਾਰ ਹਾਂ, ਠੀਕ ਹੈ ਜੀ।
ਜੀ ਬਿਲਕੁਲ ਜੀ
ਜੇ ਅਸੀਂ ਡੰਡੇ ਦੇ ਯਾਰ ਨਹੀਂ ਹੈਗੇ ਤੇ ਸਾਨੂੰ ਲੋੜ ਆ ਆਪਣੇ ਆਪ 'ਚ ਬੜੇ ਵੱਡੇ ਪੱਧਰ 'ਤੇ ਸੁਧਾਰ ਕਰਨ ਦੀ।
ਜੀ।
ਜਦੋਂ ਮੈਂ ਇੱਥੇ ਆਇਆ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ, ਉਦੋਂ ਮੈਂ ਇੱਕ ਸਾਡੇ ਜਾਣਕਾਰੀ ਜਿਹਨਾਂ ਕੋਲ ਮੈਂ ਰਿਹਾ ਅੰਕਲ ਕੋਲ, ਉਹਨਾਂ ਨੇ ਨਾ ਟਰੱਕ ਚਲਾਉਂਦੇ ਹੁੰਦੇ ਸੀ ਉਦੋਂ। ਉਦੋਂ ਮੈਂ ਵੇਖਣਾ ਕੋਈ ਇਹੋ ਜਿਹਾ ਕੁਛ ਨਹੀਂ ਹੈਗਾ, ਨਾ ਤਾਂ ਉੱਥੇ ਕੋਈ ਲੌਗ ਬੁੱਕ ਹੁੰਦੀ ਕਿਉਂਕਿ ਉਹ ਪ੍ਰੋਪਰ ਲੀਗਲ ਚੱਲਦਾ ਉਹਨਾਂ ਨੇ, ਠੀਕ ਹੈ। ਨਾ ਤੇ ਕੋਈ ਇਹੋ ਜਿਹਾ ਹੁੰਦਾ ਸੀ ਕਿ ਤੁਸੀਂ ਫੋਟੋ ਖਿੱਚ ਕੇ ਪਾਓ, ਤੁਹਾਨੂੰ ਆਇਡੈਂਟੀਫਾਈਡ ਕਰਨਾ ਕਿ ਤੁਸੀਂ ਹੋ ਕਿ ਨਹੀਂ ਹੋ, ਹੈ ਨਾ। ਨਾ ਇਹੋ ਜਿਹੇ ਹੁੰਦੇ ਸੀ ਕਿ ਆਹ ਜਿਹੜੇ ਐਫ ਐਮ ਸੀ ਨੇ ਇਹੋ ਜਿਹੇ ਨਵੇਂ ਰੂਲ ਪਾਸ ਕਰਤੇ ਨੇ,
ਹਾਂਜੀ, ਮਤਲਬ ਜੋ ਕਹੋ ਸੱਚ ਹੀ ਹੈ ਬੇਸਿਕਲੀ।
ਸੱਚ ਹੀ ਹੈ, ਹੈ ਨਾ।
ਹੂੰ
ਉਦੋਂ ਸਿਸਟਮ ਇਹ ਸੀ ਕਿ ਸ਼ਾਇਦ ਮੈਨੂੰ ਲੱਗਦਾ ਜਿਹੜੇ ਸਖਤ ਕਾਨੂੰਨ ਬਣੇ ਸ਼ਾਇਦ ਸਾਡੇ ਵਰਗੇ ਬਣਾਉਣੇ ਪਏ ਇਹਨਾਂ ਨੂੰ, ਕਿਉਂਕਿ ਅਸੀਂ ਡੰਡੇ ਦੇ ਯਾਰ ਹਾਂ।
ਜੀ ਬਿਲਕੁਲ
ਪਹਿਲਾਂ ਪੇਪਰ ਲੌਗ ਬੁੱਕ ਹੁੰਦੀ ਸੀ, ਜਿੱਦਾਂ ਮਰਜ਼ੀ ਲੋਕ ਚੱਲਦੇ ਸੀ ਤੇ ਚੱਲਦੇ ਵੀ ਜ਼ਿਆਦਾਤਰ ਲੀਗਲ ਹੀ ਗੋਰੇ, ਆਪਣਾ ਉਹਨਾਂ ਨੇ ਦਸ ਬਾਰਾਂ ਘੰਟੇ ਚਲਾਉਣਾ ਤੇ ਆਰਾਮ ਨਾਲ ਸੌਣਾ, ਠੀਕ ਹੈ ਜੀ। ਹੋ ਸਕਦਾ ਦੋ ਚਾਰ ਮਾੜੇ ਵੀ ਹੋਣ। ਫਿਰ ਉਹਨਾਂ ਨੇ ਇਹ ਇੱਥੇ ਈ ਐਲ ਡੀ ਇੰਟਰੋਡਿਊਸ ਕੀਤੀ ਹੈ ਕਿ ਜੀ ਤੁਸੀਂ ਇਲੈਕਟ੍ਰਿਕ ਲੌਗ ਲਾਓ, ਹੈ ਨਾ। ਹੁਣ ਇਲੈਕਟ੍ਰਿਕ ਲੌਗ ਲੱਗਣ ਦੇ ਬਾਵਜੂਦ ਵੀ ਸਾਡੇ ਲੋਕ ਇਹੋ ਜਿਹੇ ਨੇ, ਕਈ ਡਰਾਈਵਰ ਵੀ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਸਾਨੂੰ ਦੋ ਲੌਗ ਬੁੱਕਾਂ ਦਿਓਗੇ ਤੇ ਫਿਰ ਅਸੀਂ ਚਲਾਉਣਾ, ਅਦਰਵਾਈਜ਼ ਅਸੀਂ ਨਹੀਂ ਚਲਾਉਣੀ ਗੱਡੀ, ਹੈ ਨਾ।
ਜੀ
ਹੁਣ ਲੀਗਲ ਚੱਲਣਾ, ਫਿਰ ਆ ਡਬਲਿਊ ਟੂ ਦਾ ਸਿਸਟਮ ਆਇਆ, ਜਿਹੜਾ ਮੈਂ ਫਿਰ ਕਹਿੰਦਾ ਜਾਵਾਂ, ਇੱਥੇ ਲੋਕ ਕੰਮ ਕਰਦੇ ਨੇ, ਭਾਵੇਂ ਉਹ ਤਿੰਨ ਸੌ ਡਾਲਰ ਵੀਕ ਦਾ ਬਣਾਉਂਦੇ ਨੇ, ਆਪਣਾ ਟੈਕਸ ਪੇ ਕਰ ਦਿੰਦੇ ਸੀ ਡਬਲਿਊ ਟੂ ਦੇ ਥਰੂ, ਕੋਈ ਵੀ ਜੋਬ ਤੇ ਕਿਤੇ ਵੀ ਜਾਓ।
ਜੀ। ਜੀ। ਜੀ।
ਸਾਡੇ ਲੋਕਾਂ ਨੇ ਉਹ ਨਹੀਂ ਕੀਤਾ। ਸਾਡੇ ਲੋਕ ਟੈਨ ਨਾਈਨਟੀ ਨਾਈਨ ਲੈਣਾ, ਐਂਡ ਤੇ ਟੈਕਸ ਪੇ ਕਰਦੇ ਹੋਣ ਜਾਂ ਨਹੀਂ ਕਰਦੇ ਹੋਣ, ਖਰਚੇ ਪਾਉਂਦੇ ਹੋਣ, ਕੀ ਕਰਦੇ ਹੋਣ, ਮਤਲਬ ਸਾਨੂੰ ਜਿੱਥੇ ਵੀ ਦਾਅ ਲੱਗਾ ਸਾਡਾ ਅਸੀਂ ਲਾਉਣਾ ਚਾਹਿਆ।
ਜੀ।
ਠੀਕ ਹੈ। ਫਿਰ ਉਹਨਾਂ ਨੇ ਡਬਲਿਊ ਟੂ ਦਾ ਪੱਕਾ ਲੈ ਆਂਦਾ, ਇਹ ਵੀ ਫਾਈਵ ਜਿਹੜਾ ਲਾ ਇੱਥੇ ਪਾਸ ਕੀਤਾ ਵੀ ਭਾਈ ਤੁਹਾਨੂੰ ਜਿਹੜਾ ਕੰਟਰੈਕਟ ਕਰਨਾ ਹੀ ਪੈਣਾ।
ਪੇ ਕਰਨਾ ਹੀ ਪੈਣਾ।
ਠੀਕ ਹੈ ਜੀ। ਹੁਣ ਵੇਖੋ ਐਮਾਜ਼ੋਨ ਦੇ ਵਿੱਚ ਗੱਲ ਕਰ ਲਾਂ ਮੈਂ, ਐਮਾਜ਼ੋਨ ਦੀ ਅੱਗੇ ਹੁੰਦਾ ਸੀ ਕਿ ਕੋਈ ਵੀ ਬੰਦਾ, ਤੁਸੀਂ ਡਰਾਈਵਰ ਨੂੰ ਲੋਡ ਸਾਈਨ ਕਰਤਾ, ਚਲਾ ਕੇ ਚਲੋ ਜੀ, ਕੋਈ ਵੀ ਸਾਰਾ ਕੁਝ ਲੀਗਲ ਚੱਲਣ ਡਿਆ। ਹੁਣ ਅਗਲੇ ਵੇਂਹਦੇ ਆ ਪਲ ਪਲ ਤੇ ਵੀ ਬੰਦਾ ਉਹੀ ਆ, ਉਹ ਵਾਰ-ਵਾਰ ਉੱਥੇ ਆ ਜਾਂਦਾ ਕਿ ਫੋਟੋ ਪਾਓ ਆਪਣੀ, ਤੁਸੀਂ ਉਹੀ ਬੰਦਾ ਚਲਾ ਰਿਹਾ ਜਿਹੜਾ ਲੋਡ ਚੁੱਕਣ ਆਇਆ, ਜਿਹਨੂੰ ਸਾਈਨ ਕੀਤਾ।
ਜੀ।
ਕਿਉਂ ਇਹ ਚੀਜ਼ਾਂ ਆਉਣੀਆਂ, ਨੌਬਤ ਕਿਉਂ ਆਈ? ਕਿਉਂ ਯਕੀਨ ਅਸੀਂ ਤੋੜੇ ਨੇ, ਯਕੀਨ ਅਸੀਂ ਤੋੜੇ ਨੇ, ਅਸੀਂ ਗਲਤ ਹਾਂ।
ਯਕੀਨ ਨਹੀਂ ਰਹਿ ਗਿਆ। ਜੀ।
ਤੇ ਮੈਂ ਫਿਰ ਵਾਰ-ਵਾਰ ਕਹਿੰਦਾ ਕਿ ਪਿੱਛੇ ਜੋ ਹੋ ਗਿਆ ਹੋ ਗਿਆ, ਇਹ ਚੀਜ਼ ਜੇ ਵੱਡੇ ਪੱਧਰ ਤੇ ਬਰਬਾਦ ਹੋ ਗਈ ਤੇ ਇਹਨੂੰ ਸਾਂਭਣਾ ਬੜਾ ਔਖਾ ਜਿਹੜਾ, ਹਰ ਥਾਂ ਤੋਂ ਛਿੱਤਰ ਪੈਣੇ, ਜਿਵੇਂ ਪੰਜਾਬੀ 'ਚ ਗੱਲ ਕਰਾਂ ਤੇ।
ਬਿਲਕੁਲ।
ਇੰਡੀਆ ਤੋਂ ਸਾਨੂੰ ਪੈਣ ਹੀ ਡਏ ਨੇ ਅੱਗੇ ਹੀ, ਐਵੇਂ ਅੱਖਾਂ ਪੈਂਦੇ ਨੇ ਭਾਜੀ। ਹੁਣ ਜੇ ਆਪਾਂ ਬਾਹਰ ਦੇ ਮੁਲਕਾਂ 'ਚ ਵੀ ਇਹੋ ਜਿਹੀਆਂ ਹੇਰਾਫੇਰੀਆਂ, ਠੱਗੀਆਂ, ਚੋਰੀਆਂ ਕਰਨੀਆਂ ਤੇ ਜਿਹੜੀ ਪੱਗ ਵਾ ਇਹਨੂੰ ਵਾਕਿਆ ਦੂਰੋਂ ਵੇਖ ਵੇਖ ਕੇ ਲੋਕਾਂ ਨੇ ਵੱਟੇ ਮਾਰਨੇ ਸ਼ੁਰੂ ਕਰ ਦੇਣੇ।
ਬਿਲਕੁਲ ਗੁਰਜੀਤ ਸਿੰਘ ਜੀ, ਹਾਲਾਤ ਇਹੋ ਜਿਹੇ ਕੁਝ ਕੀਤੇ ਪਏ ਇਸ ਟਾਈਮ ਦੇ ਉੱਪਰ।
ਜੀ।
ਸੋ ਦੋਸਤੋ, ਇਹ ਐਪੀਸੋਡ ਦੇ ਵਿੱਚ ਤੁਸੀਂ ਆਪਣੇ ਜਿਹੜੇ ਵਿਚਾਰ ਆ ਉਹ ਜ਼ਰੂਰ ਸਾਂਝੇ ਕਰਨੇ ਕਮੈਂਟ ਬਾਕਸਸ ਦੇ ਵਿੱਚ, ਸੁਝਾਅ ਜਿਹੜੇ ਆਪਣੇ ਜ਼ਰੂਰ ਤੁਸੀਂ ਦੇਣੇ। ਸਾਡੇ ਚੈਨਲ Zoom Punjabi ਟੀਵੀ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਐਪੀਸੋਡ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।